ਸਾਨੂੰ ਕਹਿੰਦੇ ਘਰੇ ਰਿਓ, ਫਿਰ ਅਸੀਂ ਵਿਹਲੇ ਆ।
ਜਾਂਦੇ ਆ।
ਘਰ ਦਾ ਧਿਆਨ ਰੱਖਣਾ, ਇਸ ਦੀ ਜਿਹੜੀ ਗੱਲ ਆ, ਤੁਹਾਨੂੰ ਤੁਸੀਂ ਨਾ ਕਰਦੇ ਸੀ ਨਾ।
ਹਾਂ, ਚਲੋ ਚਲੋ ਬੈਠੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਕਿਵੇਂ? ਸਾਰੇ ਠੀਕ ਠਾਕ ਹੋ? ਸਵਾਗਤ ਹੈ ਤੁਹਾਡਾ YouTube channel ਤੇ।
ਚੱਲੇ ਸੀ ਉਧਰ ਘਰ ਤੇ ਮੈਂ ਕਿਹਾ ਚਲੋ ਜਾਂਦੇ ਜਾਂਦੇ ਆਪਣੇ ਟੈਸਟ ਕਰਾ ਲੈਂਦੇ ਆ, ਕਿਉਂਕਿ ਬੀਪੀ ਬੜਾ ਅਪ ਡਾਊਨ ਹੁੰਦਾ। ਮੈਂ ਕਿਹਾ ਟੈਸਟ ਕਰਾ ਕੇ ਦੇਖ ਲੈਂਦੇ ਹਾਂ, ਖੂਨ ਸੰਘਣਾ ਸੁੰਘਣਾ ਤੇ ਨਹੀਂਗਾ ਵਗੈਰਾ ਹਨਾ। ਇੱਕ ਦੋ ਚਾਰ ਟੈਸਟ ਕਰਾ ਲਏ ਨੇ, ਰਿਪੋਰਟ ਕਹਿੰਦੇ ਘੰਟੇ ਕੁ ਤੱਕ ਆਉਣੀ ਹੈ। ਚਲੋ ਫਿਰ ਹਾਂਜੀ ਚੱਲੀਏ। ਹੁਣ ਹੱਥ ਠੀਕ ਆ?
ਠੀਕ ਹੈ।
ਰਾਤੀ ਹੱਥ ਛੜਾ ਰਾਤੀ ਹੱਥ ਛੜਾ ਲਿਆ, ਰਾਤੀ ਹੱਥ ਤੇ ਉਹ ਤੇਲ ਜਿਹਾ ਪੈ ਗਿਆ, ਚਲੋ ਬਚਾਅ ਹੋ ਗਿਆ।
ਸ਼ਾਹ ਹੋਣੀ ਵੀ ਆ ਗਏ ਨੇ, ਸ਼ਾਹ ਹੋਣੀ।
ਨਾ ਨਾ, ਪਾਣੀ ਪੀ ਕੇ ਲੱਕੀ ਕੰਮ ਵੀ ਕਰਦੇ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਏ?
ਮਾਸੀ ਦੀ ਠੰਡ ਫੜੀ ਜਾਂਦੀ।
ਬਸੀ ਪਾ ਲਓ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ?
ਠੀਕ ਆ।
ਬਹੁਤ ਵਧੀਆ।
ਨਾ ਹੋ ਚੱਲ ਨਾ
ਹਰਗੁਣ,
ਪਾਣੀ ਪੀਓਗੇ?
ਮੈਂ ਪਾਣੀ ਚ ਗਰਮ ਹੈਗਾ ਤੇ ਜੇ ਲੇਟ ਹੋਣਾ ਫਿਰ
ਅੱਜ ਬਾਊ ਬੜਾ ਸੋਹਣਾ ਲੱਗਣ ਡਿਆ ਈ।
ਨਹੀਂ, ਮੈਂ ਗਰਮੀ ਵੇਟ ਕਰਦਾ।
ਫੇਰ ਉਹ ਜਿੱਥੇ ਤੁਹਾਨੂੰ ਕੰਮ ਮਿਲਿਆ ਸੀ ਵੀ ਉਹਨਾਂ ਦੇ
ਹਰਗੁਣ,
ਮੰਮੀ, ਪਹਿਲਾਂ ਪਿਓ ਪਾਣੀ।
ਘਰ ਹੀ ਰਹੇ ਫਿਰ?
ਹਰਗੁਣ ਝੂਰ।
ਰਹਿ ਜਾਣਾ ਹੁੰਦੀ ਫਿਰ ਉਹ ਕਰ ਲਈਦਾ ਉਹਨਾਂ ਨੇ ਬਾਅਦ
ਠੀਕ ਆ, ਅੱਜ ਅੱਜ ਨਹੀਂ ਤੁਸੀਂ ਵਲੌਗ ਬਣਾਓ, ਅੱਜ ਨਹੀਂ ਤੁਸੀਂ ਗੱਲ ਕਰ ਸਕਦੇ, ਅੱਜ ਟੋਪੀ ਚੇਂਜ ਹੋ ਗਈ। ਠੀਕ ਹੈ ਜੀ, ਵਧਾਈ ਨਹੀਂ ਦਿੱਤੀ ਤੁਸੀਂ ਸਾਨੂੰ। ਟੋਪੀ ਟੋਪੀ ਦੀ ਵਧਾਈ ਦੇਣੀ ਆ, ਬੜੇ ਚਿਰਾਂ ਬਾਅਦ ਚੇਂਜ ਹੋਈ ਆ।
ਅੱਜ ਟੌਰ ਆ ਹਰਗੁਣ।
ਲੈ, ਉਹ ਬਾਰ ਮਾਸੀ ਲੈ ਕੇ ਆਈ ਹੋਵੇ।
ਨਹੀਂ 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 ਨਹੀਂ, ਰਾਤੀ ਇਹ ਲੈ ਗਿਆ ਰਾਤੀ।
ਮਾਸੀ ਵੀ ਤੁਹਾਡੇ ਵਾਂਗੂ ਕਹਿੰਦੀ।
ਨਾ ਵੀ ਸਾਨੂੰ ਸੱਦ ਲਿਆ ਈ, ਅਜੇ ਤੱਕ ਕੋਈ ਤਿਆਰੀ ਸ਼ਿਆਰੀ ਨਹੀਂ।
ਹਾਂਜੀ,
ਟੂਰ ਦੀ ਤਿਆਰੀ ਫਿਰ ਟੂਰ ਦੀ ਕਿੱਥੇ ਚੱਲੇ?
ਉਧਰ ਟੋਪੀ ਜੀ ਅਨੰਦਪੁਰ ਸਾਹਿਬ ਦਰਸ਼ਨ ਕਰਨ ਵਾਸਤੇ।
ਚਲੋ ਵਧੀਆ।
ਹਾਂਜੀ, ਹੋਰ ਕੀ।
ਬਣਾਤਾ ਬੈੱਡ? ਨਹੀਂ ਤੇ ਫੋਮ ਜਿਹੀ ਵਿਛਾ ਲੈਣੀ ਕਿ ਨਹੀਂ ਵਿਛਾਉਣੀ?
ਹਾਂਜੀ, ਨਹੀਂ, ਫੋਨ ਵਿਛਾਉਣੀ ਹੈ। ਮੈਂ ਆਖਣ ਵੀ ਆਹ ਕੀ ਫਸਿਆ ਹੋਇਆ ਯਾਰ ਵਿੱਚ।
ਅਜੇ ਫਿਲਹਾਲ ਕਿਉਂ ਲਾਈ ਜਾਂਦਾ? ਪਹਿਲਾਂ ਬੈਗ ਨਹੀਂ ਜਾਣਾ ਉਹਨਾਂ ਨੇ।
ਨਹੀਂ ਨਹੀਂ, ਹੁਣੇ ਲਾ ਦੇਣਾ ਹੋਰ ਲਾ ਦੇਣਾ ਯਾਰ।
ਏਦਾਂ ਹੀ
ਹੁਣ ਇੱਥੇ ਯਾਰ ਆਹ ਬੜਾ ਪੰਗਾ ਜੀ, ਸੈਟਿੰਗ ਨਹੀਂ ਨਾ ਬਹਿੰਦਾ ਆਹ ਜਿਹੜਾ ਕਿੱਥੇ ਗਿਆ, ਇਹ ਵੀ ਬੜੀ ਦਿੱਕਤ ਹੈ।
ਸੈੱਟ ਹੀ ਆ ਕੰਮ ਪੂਰਾ ਹੀ। ਸਮਾਨ ਟੂਲ ਟਾਲ ਥੱਲੇ ਰੱਖ ਲੈ, ਸਮਾਨ ਨਹੀਂ ਹੁੰਦਾ ਹੇਠਾਂ।
ਹੈਲੋ,
ਪੂਰਾ ਕੱਟਿਆ, ਕਟਿੰਗ ਪੂਰੀ।
ਹੋਰ ਪੂਰੀ ਪੂਰੀ। ਹੈਲੋ, ਆਹ
ਇਹ ਲੱਟ ਲਾਉਣਾ ਅੱਧੀ ਇੰਚੀ ਦੀ।
ਕਟਿੰਗ। ਹੈਲੋ, ਅੱਧੀ ਹੈਲੋ, ਤਾਂ ਨਹੀਂ ਨਾਲ ਮੈਂ ਬੜਾ ਬਚਾਉਂਦਾ ਵਾਂ ਯਾਰ, ਪਰ ਫਿਰ ਵੀ ਨਾ ਨਹੀਂ ਬਚੀ ਰਹਿੰਦੀ ਗੱਡੀ ਯਾਰ।
ਹੂੰ ਹੂੰ ਜੇ ਸਕੈਚ ਲੱਗਣੇ ਲੱਗ ਹੀ ਜਾਣੇ। ਲਓ ਜੀ, ਵਿਛਾਤਾ ਵਿੱਚ
ਲੱਗ ਗਈ ਆ ਗਈ। ਓਕੇ,
ਆ। ਬੜੀ ਵਧੀਆ ਕਟਿੰਗ ਕੀਤੀ ਹੈ ਨਾ, ਆਪ ਹੀ ਕੀਤੀ ਵੇਲਾ ਲੱਗਦਾ।
ਡੈਡੀ ਨੇ ਕੀਤੀ, ਡੈਡੀ ਨੇ ਡੈਡੀ ਨੇ ਕੀਤੀ ਕਟਿੰਗ। ਇੱਕ ਮਿੰਟ ਜੀ। ਨਹੀਂ ਨਹੀਂ ਨਹੀਂ, ਇਹ ਆਹ ਪਾਸਾ ਜਿਹੜਾ ਨਹੀਂ ਭਾਜੀ, ਇੱਧਰਲੇ ਬੰਨੇ ਜਾਣਾ ਜੀ। ਆਹ ਫੜਿਓ।
ਕਮਾ ਦੋ।
ਹੁਣ ਵੇਖੋ, ਹੁਣ ਜ਼ਿਆਦਾ ਵਧੀਆ ਆ ਗਿਆ, ਹੁਣ ਆ ਗਿਆ ਨਾ ਸਹੀ।
ਹੂੰ
ਇੱਥੇ।
ਮਾੜੇ ਮਾੜੇ ਤਾਂ ਨੂੰ ਵੀ ਹੁੰਦੀ ਨਾ ਬਾਹਰ ਨੂੰ ਐ ਨੂੰ।
ਹੂੰ
ਠੀਕ ਆ।
ਓਕੇ ਹੋ ਗਿਆ।
ਚਲੋ ਜੀ, ਸਮਾਨ ਕਿੱਥੇ ਰੱਖਣਾ? ਇੱਥੇ ਹੀ?
ਇੱਥੇ ਰੱਖ ਦੇਣਾ ਸਮਾਨ ਉਰਲੇ ਬੰਨੇ ਕੋ ਮਾੜਾ ਜਿਹਾ ਸਮਾਨ ਕਿੰਨਾ ਕਿੰਨਾ ਕੁ ਹੋਣਾ ਵਾ।
ਦੋ ਤਿੰਨ ਬੰਦੇ ਬਹਿ ਹੀ ਜਾਂਦੇ ਨੇ।
ਦੋ ਤਿੰਨ ਬੰਦੇ ਪੈ ਜਾਂਦੇ।
ਸਮਾਨ ਇੰਨਾ ਕੁ। ਇਹ ਥੱਲੇ ਵੀ ਥੋੜੀ ਸਪੇਸ ਹੋਣੀ ਚਾਹੀਦੀ ਹੈ ਨਾ ਇਹੋ ਜਿਹੀਆਂ ਚੀਜ਼ਾਂ।
ਸਮਾਨ ਆਪਣਾ ਥੱਲੇ ਚਾਹੀਦੀ ਵੈਸੇ ਵੀ ਹੋਣੀ ਹੂੰ। ਠੀਕ ਹੈ।
ਹੂੰ, ਆਹੋ ਬੈ ਖੜਨਾ ਬਸ ਇੱਕੋ ਹੀ।
ਨਹੀਂ ਨਹੀਂ, ਇੱਕੋ ਨਹੀਂ ਹੈਗੇ, ਦੋ ਕੁ।
ਲਾ ਲਾ, ਮਿੰਟੋ ਮਿੰਟ ਰੱਖੋ ਵਿੱਚ ਸਮਾਨ। ਕੀ ਕਹਿਣ ਡਈ ਆ? ਟਾਟਾ ਹੈਂ?
ਟਾਟਾ ਹਰਗੁਣ, ਟਾਟਾ ਟਾਟਾ।
ਚਲੋ ਚਲੋ ਫਿਰ।
ਏਦਾਂ ਹੀ ਕਰ।
ਅੱਜ ਬੜਾ ਖੁਸ਼ ਹਾਂ ਮੈਂ, ਤੂੰ ਟੋਪੀ ਬਦਲੀ।
ਆਹ ਇੱਕ ਹੋਰ ਲਿਆਉਂਦੀ ਆ ਨਵੀਂ ਉਹ ਵਲੋਗ
ਹੂੰ, ਠੀਕ ਆ। ਹੱਥ ਚਾਹ ਆ ਗਈ ਆਪਣੀ। ਚਲੋ ਆਪਾਂ ਫਿਰ ਚੱਲੀਏ, ਚੱਲੀਏ, ਚਲੋ।
ਆਹ ਵੇਖੋ ਆ।
ਨਵੀਂ ਚੀਜ਼ ਜਿਹੜੀ ਵੇਖੀ।
ਇੱਥੇ ਬਹਿ।
ਇੱਥੇ ਧਾਰ ਦੇ ਚੱਲ।
ਹਰਗੁਣ,
ਗੋਦਰੇਜ ਨਾ ਪਾ ਲੈ ਮੂੰਹ 'ਚ।
ਕਿੱਥੇ ਕੋਕਰੇ
ਹਰਗੁਣ,
ਅੱਜ ਆਈ ਨੀ ਆਈ ਅੱਜ।
ਵੇ ਕਿੱਦਾਂ ਡਈ।
ਹਾਂ, ਮਿੱਟੀ ਵੱਲ ਨੂੰ ਤੇ ਆਉਂਦੀ ਭੱਜ ਭੱਜ ਉਹਨਾਂ ਚੀਜ਼ਾਂ ਨੂੰ ਫੜਨ। ਮੈਂ
ਚਲੋ ਧਿਆਨ ਨਾਲ ਜਾਈ, ਧਿਆਨ ਨਾਲ, ਚੰਗਾ, ਧਿਆਨ ਨਾਲ।
ਸਾਡੇ ਘਰ ਦਾ ਧਿਆਨ ਰੱਖਣਾ, ਇਸ ਦੀ ਕਿਹੜੀ ਗੱਲ ਆ।
ਹੂੰ,
ਤਾਈਓ ਤੁਹਾਨੂੰ ਤੁਸੀਂ ਨਾ ਕਰਦੇ ਸੀ ਨਾ।
ਹਾਂ,
ਤੂੰ ਤੁਰਦੀ ਨਹੀਂ ਓਏ। ਤਰਪੋ ਤਰਪੋ ਡੈਡੀ ਬਹੁਤ ਗੁੱਸੇ 'ਚ ਆ ਗਏ ਜੀ।
ਚਲੋ ਠੀਕ ਆ ਫਿਰ।
ਠੀਕ ਆ, ਵਲੌਗ ਕਰਕੇ ਚੁੱਪ ਕਰਕੇ ਬੈਠੇ ਆ। ਨਹੀਂ ਤੇ ਵਲੌਗ ਬੰਦ ਹੁੰਦਾ ਨਾ ਹੁਣ ਨੂੰ ਕਰਦੀ ਵੀ ਬੰਦ।
ਹੂੰ, ਕਰ ਦੋ ਕਰ।
ਹਰਗੁਣ ਕੀ ਕਰਨ ਡਈ? ਬਾਏ ਬਾਏ।
ਵੇਲਾ ਇਦਾਂ ਖੋਲ ਕੇ ਖੜਨਾ ਲੈ ਜਾ। ਨਹੀਂ ਆਂਦਾ ਕਰਦੀ ਪਰ ਵੇਲਾ ਇਦਾਂ ਖੜਨੀ ਤੇ।
ਨਹੀਂ ਨਹੀਂ
ਏਦਾਂ ਏਦਾਂ ਬਾਹਰ ਡਿੱਗੇ ਹੋਣੇ ਤੇਰੇ ਬੈਗ ਚ।
ਵਾਹਿਗੁਰੂ ਵਾਹਿਗੁਰੂ ਕਰੋ। ਚੰਗਾ ਜੀ।
ਆ ਵਧੀਆ ਕੰਮ ਹੈ। ਇਦਾਂ ਨਾ ਮੈਂ ਵੀ ਲਵਾਉਣਾ ਇੱਕ ਆਪਣੀ ਗੱਡੀ ਨੂੰ।
ਚੰਗਾ ਸਾਹਿਬ ਜੀ, ਹੈਂ।
ਚੱਲ ਚੰਗਾ,
ਗਲਤੀ ਸ਼ਲਤੀ ਮਾਫੀ ਤੇ ਧਿਆਨ ਰੱਖਿਓ ਮੇਰੇ ਵੀਰ ਹੈ।
ਤੇ ਤੂੰ ਧਿਆਨ ਨਾਲ ਜਾਈਂ ਚੰਗਾ, ਗੱਡੀ ਹੌਲੀ ਚਲਾਉਣੀ ਹੈ।
ਓਕੇ ਚੰਗਾ ਜੀ। ਠੀਕ ਹੈ ਸਰ, ਓਕੇ ਜੀ।
ਚੰਗਾ,
ਤੂੰ ਵੀ ਕੋਈ ਪੈਸਾ ਦੇ ਮੱਥਾ ਟੇਕਣ ਨੂੰ।
ਆਹੋ, ਉਹਨੂੰ ਫੋਨ ਆਇਆ ਨਾ, ਇਹ ਕਹਿੰਦੇ ਮੰਮੀ ਕਹਿੰਦੀ ਰੋਣ ਦੀ ਜੀਣ ਲੱਗਣ ਡਿਆ ਇਹਦਾ, ਜਦੋਂ ਤੁਹਾਡੇ ਕੋਲ ਗਏ ਸੀ।
ਚਲੋ ਵੀ ਚਲੋ, ਚੱਲ ਜਾਣਦੇ ਹੁਣ।
ਹਰਗੁਣ ਬਾਏ ਬਾਏ ਕਰਦੇ। ਉਹ ਵਿਚਾਰੀ
ਨਹੀਂ, ਚੱਲ ਗੱਡੀ ਚੱਲਣ ਲੱਗੀ ਆ।
ਇਹਨੇ ਬਾਏ ਕਰਨਾ ਹੀ।
ਉਹ ਰੋਈ ਜਾਂਦੀ ਆ।
ਦਾਦਾ,
ਸਾਨੂੰ
ਮੈਂ ਵੀ ਗਏ ਸਾਰੇ ਹੈਂ।
ਓਏ ਦਾਦਾ।
ਦਾਦਾ ਆ ਗਏ।
ਚਲੋ
ਓਏ
ਚਲੋ, ਕਰ ਦੋ ਬੰਦ।
ਚਲੋ ਠੀਕ ਹੈ, ਚੰਗਾ ਬਾਊ। ਘੁੱਟ ਕੇ ਕਰ ਲਓ ਬੰਦ।
ਪੁੱਟ ਕੇ ਹੋਰ ਪੁੱਟ ਦੇਣੇ, ਕੁੱਟ ਕੇ ਹੋ ਤੇ ਗਈ ਬੰਦ।
ਮੈਂ ਲਿਆਉਣਾ।
ਚੰਗਾ ਹਰਗੁਣ।
ਬਾਏ ਹਰਗੁਣ,
ਆਪਣੇ ਮੋਬਾਈਲ ਚਾਰਜਰ ਜੋ ਵੀ ਸਮਾਨ ਫਿਰ
ਫੁੱਫੜ ਜੀ ਨੂੰ ਸਤਿ ਸ਼੍ਰੀ ਅਕਾਲ ਕਰ ਦੋ। ਫੁੱਫੜ ਜੀ ਨੂੰ
ਸਤਿ ਸ਼੍ਰੀ ਅਕਾਲ
ਪਹਿਲੇ
ਸਤਿ ਸ਼੍ਰੀ ਅਕਾਲ ਕਰ ਦੋ।
ਕਰ ਦੋ, ਸਤਿ ਸ਼੍ਰੀ ਅਕਾਲ।
ਫੁੱਫੜ ਜੀ ਨੂੰ ਸਤਿ ਸ਼੍ਰੀ ਅਕਾਲ ਕਰ ਦੋ।
ਉਹ ਵੀ ਲੈਂਦੀ। ਮੇਰਾ ਪਰਸ, ਕੋਈ
ਕਰਤੀ ਕਰਤੀ।
ਸਤਿ ਸ਼੍ਰੀ ਅਕਾਲ ਜੀ।
ਕੋਈ ਚੀਜ਼ ਇੱਕ ਵਾਰੀ ਫੇਰ ਵੇਖ ਲਓ ਮਾੜੀ ਜੀ।
ਉਧਰ ਨੂੰ ਮੂੰਹ ਕਰ।
ਬੈਲਟ।
ਜਾਂਦੇ ਜਾਂਦੇ ਹੁਣ
ਹੌਲੀ ਹੌਲੀ ਜਾਇਓ।
ਚਲੋ ਠੀਕ ਆ, ਓਕੇ ਹੈ।
ਧਿਆਨ ਨਾਲ ਜਾਈਂ।
ਚਲੋ ਜੀ।
ਬਾਏ ਬਾਏ ਕਰ ਦੋ ਕੋਈ ਨਹੀਂ, ਬਾਏ ਕਰ ਦੋ, ਬਾਏ ਹਰਗੁਣ ਤਾਂ ਬਾਏ ਕਰ ਦੋ,
ਬੋਲੇ ਸੋ ਨਿਹਾਲ,
ਬਾਏ ਕਰ ਦੋ, ਹੈਲੋ ਕਰ ਦੋ ਫਿਰ, ਹੈਲੋ
ਬਾਏ ਕਰ ਦੋ।
ਸਤਿ ਸ੍ਰੀ ਅਕਾਲ।
ਹੈਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ
ਓਕੇ ਭਾਜੀ ਫਿਰ ਹੈ।
ਚਲੋ ਠੀਕ, ਧਿਆਨ ਨਾਲ ਜਾਇਓ।
ਹਾਂ।
ਚਲੋ ਠੀਕ ਆ।
ਸਾਡੇ ਘਰ ਦਾ ਧਿਆਨ ਰੱਖਿਓ ਬਸ।
ਨਾ
ਠੀਕ ਆ।
ਗੱਡੀ ਲਾਤੀ ਇੱਧਰ, ਰਿਪੋਰਟਾਂ ਆਪਾਂ ਕਰਾ ਲੀਆਂ। ਰਿਪੋਰਟ ਕਰਾ ਕੇ ਤੇ ਡਾਕਟਰ ਕੋਲ ਦਵਾਈ ਲੈਣ ਆਏ ਆ, ਡਾਕਟਰ ਸਿਮਰ। ਇੱਥੋਂ ਆਏ ਆਪਾਂ, ਆਏ ਆ ਬੱਸ ਸਟੈਂਡ ਤੇ
ਮੰਜਾ ਇੱਥੇ ਵੜ ਜੂ ਗੱਡੀ 'ਚ।
ਆਹ ਫੋਲਡਿੰਗ ਮੰਜਾ ਲਿਆ ਫਿਲਹਾਲ ਇੱਕ ਹੀ। ਮੈਂ ਕਿਹਾ ਉੱਥੇ ਚਲੋ ਮਿਸਤਰੀਆਂ ਵਾਸਤੇ ਰੈਸਟ ਰੁਸਟ ਕਰਨੀ ਹੁੰਦੀ ਮਿਸਤਰੀਆਂ ਨੇ, ਤੇ ਇੱਕ ਲੈ ਚੱਲਦੇ ਮੰਜਾ। ਆਹ ਛੋਟਾ ਨਾ ਇੱਧਰਲੀ ਸਾਈਡ ਆਹ ਜਿਹੜਾ ਪਿਆ,
ਹੂੰ
ਇਹ ਕਹਿੰਦੇ ਬੱਚੇ ਬੁੱਚੇ ਵਾਸਤੇ। ਮੈਂ ਤਰਪਾਲਾਂ ਤਰਪੂਲਾਂ ਮੈਂ ਇੱਥੋਂ ਹੀ ਖੜਦਾ।
ਆਹੋ, ਉਹ ਤਾਂ ਮੈਂ ਕਰਨਾ ਹੀ ਆ, ਜਾਣਾ ਹੀ ਆ ਉਹਦੇ ਕੋਲੋਂ ਜਦੋਂ
ਆਹ ਸੋਡਿਆਂ ਦੀ ਦੁਕਾਨ ਆ ਸਾਈਕਲਾਂ ਦੀ।
ਕਾਗਜ਼ ਕਾਗਜ਼ ਬਣਾਉਣੇ ਆ ਨਾ, ਉਦੋਂ ਮੈਂ ਜਾਣਾ ਹੀ ਜਾਣਾ ਵਾ।
ਮੈਂ ਕਿਹਾ ਯਾਰ ਮਿਸਤਰੀਆਂ ਵਾਸਤੇ ਬਹਿਣ ਖਲੋਣ ਦੀ ਬੜੀ ਪਰੇਸ਼ਾਨੀ ਹੁੰਦੀ ਸੀ, ਨਾਲ ਕੰਮ ਅਜੇ ਥੋੜ੍ਹਾ ਬਹੁਤ ਕਰਨਾ ਵਾ। ਮੈਂ ਕਿਹਾ ਚਲੋ ਕਹਿੰਦੇ ਸੀ ਭਾਜੀ ਇੱਕ ਮੰਜਾ ਲਿਆ ਦਿਓ, ਰੋਟੀ ਪਾਣੀ ਖਾ ਕੇ ਨੂੰ ਬਹਿਣਾ ਪੈਂਦਾ। ਮੈਂ ਕਿਹਾ ਚੱਲ ਲੈ ਚੱਲਦੇ, ਤੂੰ ਧਿਆਨ ਨਾਲ ਪੌੜੀਆਂ ਚੜ੍ਹੀ, ਧਿਆਨ ਦੇ ਨਾਲ ਆਵੀਂ। ਚੰਗਾ। ਮਿਸਤਰੀ ਆਉਣ ਨਹੀਂ ਡੇ, ਤਿੰਨ ਚਾਰ ਦਿਨ ਹੋ ਗਏ ਆ। ਮੈਂ ਥੋੜ੍ਹਾ ਬਹੁਤ ਕੰਮ ਅਜੇ ਬਾਕੀ ਆ, ਅਜੇ ਆ ਹੋਦੀਆਂ ਹੋਦੀਆਂ ਅੰਦਰੋਂ ਪਲਸਤਰ ਹੋਣ ਵਾਲੀਆਂ ਨਾ, ਤੇ ਥੋੜ੍ਹਾ ਬਹੁਤ ਮੈਂ ਕਿਹਾ ਸੀਮੈਂਟ ਹੈਗਾ, ਚਲੋ ਇਹ ਲਾ ਲਓ ਜਾਓ, ਬਾਕੀ ਫਿਰ ਬਾਅਦ 'ਚ ਦੇਖ ਲਾਂਗੇ।
ਹੂੰ।
ਅਜੇ ਆਉਣ ਨਹੀਂ ਡੇ ਮਿਸਤਰੀ, ਚਾਰ ਪੰਜ ਦਿਨ ਹੋ ਗਏ। ਤੇ ਮੈਂ ਫੋਨ ਕੀਤਾ, ਕਹਿੰਦਾ ਭਾਜੀ ਮੰਜਾ ਮੁੰਜਾ ਲਿਆ ਕੇ ਦੇ ਦਿਓ, ਇੱਥੇ ਮਿਸਤਰੀ ਨੂੰ ਬਹਿਣਾ ਪੈਂਦਾ। ਹੈਗਾ ਪਹੁੰਚੇ ਨਹੀਂ ਮਿਸਤਰੀ ਨੂੰ। ਸੰਤਰੇ ਖਾ ਲਓ।
ਆਉਂਦਿਆਂ ਟਾਈਮ ਅਸੀਂ ਸੰਤਰੇ ਲੈ ਆਏ ਕਿ ਚਲ ਸੰਤਰੇ ਖਾਂਦੇ ਆ।
ਜੇ ਮਿਸਤਰੀ ਸਾਹਿਬ ਮੇਰਾ ਵਲੌਗ ਵੇਖਣ ਡਿਆ ਤੇ ਮਿਸਤਰੀ ਸਾਹਿਬ ਨੂੰ ਕਿਹਾ ਆ ਜਿਓ ਫਿਰ ਛੇਤੀ ਹੁਣ, ਜਿੱਥੇ ਕੰਮ ਕਰਨ ਗਏ ਨਾ।
ਤੇ ਜਲਦੀ ਆ ਜਾਣ ਜਿਹੜੇ ਮਿਸਤਰੀ ਸਾਹਿਬ ਮਿਸਤਰੀ ਸਾਹਿਬ ਵਾਂਢੇ ਵੇਖਣ ਗਏ ਤੇ ਜਲਦੀ ਆ ਜਾਣ।
ਆ ਵਲੌਗ ਤੇ ਵੇਖਣ ਹੀ ਡਏ ਹੋਣੇ ਆ ਨਾ ਉਹ।
ਵਲੋਗ ਨਹੀਂ, ਵਲੋਗ ਦੇਖਦੇ ਆ।
ਦੇਖਦੇ ਨੇ।
ਮਿਸਤਰੀ ਸਾਹਿਬ ਵਲੋਗ ਦੇਖਦੇ ਆ।
ਆ ਜਿਓ ਫਿਰ, ਆ ਜਿਓ, ਠੀਕ ਜੇ।
ਠੀਕ ਆ।
ਛੇਤੀ ਵਿਹਲੇ ਹੋ ਗਏ ਨਾ, ਮਾਰੋ ਗੇੜਾ ਹੁਣ। ਸਮਾਨ ਸਮੂਨ ਮੈਂ ਸਟਾ ਤਾ ਸਾਰਾ ਹੀ, ਮਾਰੋ ਗੇੜਾ ਹੁਣ ਫਿਰ। ਮਿਸਤਰੀਆਂ ਨੇ ਕੰਮ ਬੰਦ ਹੀ ਕਰਤਾ ਫਿਲਹਾਲ, ਆਏ ਨਹੀਂ ਉਦੋਂ ਦੇ, ਪਹੁੰਚੇ ਨਹੀਂ। ਆਹ ਦਰਵਾਜ਼ਿਆਂ ਦਾ ਵੀ ਸਮਾਨ ਆਪਾਂ ਕੱਲ੍ਹ ਪਰਸੋਂ ਤੱਕ ਲੈ ਆਉਣਾ। ਆਹ ਦਰਵਾਜ਼ੇ ਦੋ ਫਿੱਟ ਕਰ ਦੇਣੇ, ਕਾ ਤੇ ਕਾ। ਤੇ ਹੋ ਸਕਿਆ ਤੇ ਹੋ ਸਕਿਆ ਤੇ ਇਹਨੂੰ ਐਲੂਮੀਨੀਅਮ ਦਾ ਦਰਵਾਜ਼ਾ ਲਵਾ ਦਾਂਗੇ, ਚਾਹੇ ਲੱਕੜੀ ਦਾ ਲਾ ਲਾਂਗੇ ਆਪ ਹੀ ਬਣਾ ਕੇ ਚੁਗਾਠ। ਤੇ ਆਹ ਵਿੰਡੋ ਨੂੰ ਜਾਲੀ ਲਾ ਦਾਂਗੇ। ਤਕਰੀਬਨ ਟੈਂਪਰੇਰੀ ਫਿਲਹਾਲ ਫਿਲਹਾਲ ਟੈਂਪਰੇਰੀ ਨੂੰ ਬੰਦ ਕਰ ਦਾਂਗੇ ਇਹਨੂੰ ਜਾਲੀ ਲਾ ਕੇ, ਹਵਾ ਆਉਂਦੀ ਰਹੇਗੀ। ਬਾਕੀ ਤੇ ਚਲੋ ਝੰਬ ਝੁੰਬ ਵਾਸਤੇ ਵੀ ਇਹਨੂੰ ਨਹੀਂ ਤਾਂ ਥੋੜ੍ਹਾ ਜਿਹਾ ਲਾ- ਇੱਥੇ ਫਾਈਬਰ ਪਾ ਦਾਂਗੇ ਛੋਟੀ ਜੀ ਇੱਥੇ ਨਾ, ਤੇ ਫਾਈਬਰ ਬਣਾ ਕੇ ਫਰੇਮ ਬਣਾ ਕੇ ਨਾ ਛੋਟਾ ਜਿਹਾ ਫਾਈਬਰ ਲਾ ਦਾਂਗੇ ਕਿ ਝੰਬ ਝੁੰਮ ਅੰਦਰ ਨਾ ਜਾਵੇ। ਬਾਕੀ ਬਾਅਦ ਚ ਟੈਂਪਰੇਰੀ ਕਰ ਲਾਂਗੇ ਹੌਲੀ ਸਾਜੇ ਸਾਜੇ ਆਪੇ ਹੁੰਦਾ ਰਹੂਗਾ ਕੰਮ। ਸਲਾਬ ਅਜੇ ਬਹੁਤ ਜ਼ਿਆਦਾ ਕਮਰਿਆਂ ਦੇ ਵਿੱਚ। ਆਪਾਂ ਨੂੰ ਤਿੰਨ ਚਾਰ ਦਿਨ ਤੋਂ ਉਡੀਕਣ ਡਿਆ, ਕਹਿੰਦਾ ਭਾਜੀ ਤੁਸੀਂ ਆਓ ਤੇ ਅਸੀਂ ਜਾਣਾ ਵਾ, ਤੇ ਅਸੀਂ ਵੀ ਥੋੜ੍ਹਾ ਬਿਜੀ ਸੀ, ਇਸ ਕਰਕੇ ਸਾਡੇ ਕੋਲ ਨਹੀਂ ਆਇਆ ਗਿਆ। ਰਾਤੀ ਵੀ ਆਪਾਂ ਆਉਣਾ, ਉਹ ਉਹਨਾਂ ਨੇ ਕੱਲ੍ਹ ਪਰਸੋਂ ਉਹਨਾਂ ਨੇ ਛੇਤੀ ਜਾਣਾ ਸੀ ਇੱਕ ਦੋ ਦਿਨ 'ਚ, ਅਤੇ ਸਾਡੇ ਕੋਲ ਸਗੋਂ ਆ ਨਹੀਂ ਹੋਇਆ। ਅਤੇ ਉਹ ਰਾਤੀ ਕਹਿਣ ਡਿਆ ਭਾਜੀ ਆਇਓ, ਅਤੇ ਰਾਤੀ ਆਪਣੇ ਘਰ ਗੈਸਟ ਆ ਗਏ ਸੀ ਅਤੇ ਉਹਦੇ ਕਰਕੇ ਸਾਡੇ ਕੋਲ ਨਿਕਲਿਆ ਨਹੀਂ ਗਿਆ। ਅਤੇ ਹੁਣ ਸਵੇਰੇ ਫਿਰ ਅੱਜ ਮੋਰਨਿੰਗ ਟਾਈਮ ਉਹ ਗਏ ਨੇ ਅਤੇ ਸਾਨੂੰ ਕਹਿੰਦੇ ਘਰੇ ਰਿਹੋ। ਅਤੇ ਚਲੋ ਇਹ ਵਾ ਕਿ ਹੁਣ ਰਹਿਣ ਰਹਿਣਾ ਤਾਂ ਵੈਸੇ ਹੈ ਨਹੀਂ, ਪਰ ਰਹਿਣਾ ਪੈਂਦਾ, ਕੀ ਕਰੇ ਬੰਦਾ, ਹੈ ਨਾ।
ਹਮ, ਸਹੀ ਗੱਲ।
ਲੇਕਿਨ
ਅਜੇ ਥੋੜੇ ਦਿਨ ਹੋਏ ਸੀ ਉਦੋਂ ਆਏ ਫੇਰ। ਚਲੋ ਤੁਸੀਂ ਵੀ ਸਾਰੇ ਜਾਣੇ ਆਂਦੇ ਹੋਣੇ ਇੱਥੇ ਤੁਰੇ ਰਹਿੰਦੇ ਤੁਰੇ ਰਹਿੰਦੇ, ਪਰ ਉਹਨਾਂ ਵਿਚਾਰਿਆਂ ਨੇ ਜਾਣਾ ਸੀ, ਉਹ ਵੀ ਫਿਰ ਕਹਿ ਕੇ ਗਏ ਕਿ ਚੱਲ ਤੁਸੀਂ ਇੱਥੇ ਰਹਿ ਪਿਓ ਤੇ ਘਰ ਕੀ ਖਾਲੀ ਛੱਡਣਾ ਆ। ਤੇ ਫਿਰ ਅਸੀਂ ਸੋਚਿਆ ਚਲੋ ਅਸੀਂ ਚਲੇ ਜਾਂਦੇ ਹਾਂ।
ਫਿਰ ਅਸੀਂ ਵਿਹਲੇ ਹਾਂ।
ਅਸੀਂ ਵਿਹਲੇ। ਤੁਸੀਂ ਕਹਿਣਾ ਤੁਸੀਂ ਵੀ ਸਾਰਿਆਂ ਕਹਿਣਾ ਤੁਸੀਂ ਵਿਹਲੇ ਆ ਜਿਹੜੇ ਚੱਲ ਜਾਂਦੇ।
ਚਲੋ ਕੰਮ ਕਾਰ ਸਾਰਿਆਂ ਨੂੰ ਜ਼ਰੂਰੀ ਹੈ, ਸਾਰੇ ਕੰਮ ਕਾਰ ਕਰਦੇ, ਅਸੀਂ ਵੀ ਕਰਦੇ ਹਾਂ, ਲੋਕ ਵੀ ਕਰਦੇ। ਚਲੋ ਜਾਣਾ ਵੀ ਜਾਣਾ ਆਉਣਾ ਵੀ ਕਿਤੇ ਬਣਿਆ ਵਾ, ਜਾਣਾ ਵੀ ਚਾਹੀਦਾ। ਅਤੇ ਫਿਲਹਾਲ ਹੁਣ ਰਹਿ ਗਿਆ ਆਪਣੇ ਮਕਾਨ ਦਾ ਕੰਮ, ਇਹ ਤਾਂ ਹੁਣ ਅੱਧ ਵੜੱਚੇ ਅੜਾ ਕੇ ਚਲੇ ਗਏ ਮਿਸਤਰੀ, ਪਹੁੰਚੇ ਨਹੀਂ ਅਜੇ ਤੱਕ। ਚਲੋ ਕੋਈ ਨਹੀਂ, ਇੱਕ ਦੋ ਦਿਨ 'ਚ ਕਹਿੰਦੇ ਆਪਾਂ ਆਉਂਦੇ ਹਾਂ, ਆ ਜਾਣਗੇ ਤਾਂ ਠੀਕ ਵਾ, ਨਾ ਆਉਣਗੇ ਤਾਂ ਵੀ ਠੀਕ ਆ। ਵੈਸੇ ਜਾਣਾ ਉਹਨਾਂ ਨੇ, ਕਿਉਂਕਿ ਉਹ ਕਹਿਣ ਡੇ ਸੀ ਆਪਾਂ ਇੱਕ ਦੋ ਪੰਜ ਛੇ ਦਿਨਾਂ ਦਾ ਕੰਮ ਫੜਿਆ ਕਿਤੇ ਉਹਨਾਂ ਨੇ ਜ਼ਰੂਰੀ, ਅਤੇ ਉਹ ਕਰ ਦੇਣਗੇ। ਅਤੇ ਚਲੋ ਫਿਰ ਇਹ ਵੀ ਬਾਕੀ ਇਹਨਾਂ ਨੇ ਕਰਨਾ। ਇੱਥੇ ਇੱਕ ਸਟੈਪ ਬਣਾਉਣਾ ਪੌੜੀਆਂ ਦਾ ਇਸ ਜਗ੍ਹਾ 'ਤੇ, ਇੱਥੋਂ ਦੇਣਾ ਮੈਂ ਇੱਕ, ਇੱਥੇ ਲਾਉਣੀ ਚੁਗਾਠ ਆਪਾਂ, ਇੱਥੇ ਇੱਕ ਬਣਾਉਣਾ, ਅਤੇ ਉੱਧਰ ਦੀ ਪੌੜੀਆਂ ਚਾੜ੍ਹਨੀਆਂ। ਫਿਲਹਾਲ ਅਜੇ ਕਰਨਗੇ ਅਤੇ ਫਿਰ ਅਜੇ ਇਹਦੀ ਟਾਈਮ ਇਹਨੂੰ ਕੀ ਕਹਿੰਦੇ ਆ, ਅਜੇ ਤਾਂ ਚੜ੍ਹਨ ਵਾਸਤੇ ਰੈਂਪ ਵੀ ਬਣਾਉਣਾ ਪੈਣਾ
ਟੈਂਪਰੇਰੀ।
ਅਜੇ ਆ। ਫਿਲਹਾਲ ਇਹ ਟੈਂਪਰੇਰੀ ਮਿੱਟੀ ਪਾਈ ਆ ਵੈਸੇ ਇੱਥੇ। ਜਦੋਂ ਮੈਂ ਟੈਂਪਰੇਰੀ ਕਹਿੰਦਾ, ਕਿਰਨ ਬੜਾ ਖੁਸ਼ ਹੁੰਦੀ। ਟੈਂਪਰੇਰੀ ਟੈਂਪਰੇਰੀ ਹੁੰਦਾ ਜੋ ਟੈਂਪਰੇਰੀ ਟੈਂਪਰੇਰੀ ਆ। ਅਤੇ ਬਾਕੀ ਚਲੋ ਦੇਖਦੇ ਹਾਂ। ਅਤੇ ਸਵੇਰੇ ਆ ਸਮਾਨ ਸਟਾ ਦਈਏ ਇਹਦਾ ਵੀ, ਆ ਦੋ ਦਰਵਾਜ਼ੇ ਉਹ ਕਿਹਾ ਸੀ ਉਹ ਲੈ ਕੇ ਨਹੀਂ ਆਏ ਸਮਾਨ, ਮੈਂ ਲਿਖਾਇਆ ਸੀ ਦੋ ਚੁਗਾਠਾਂ ਦੇ ਦੋ ਦਰਵਾਜ਼ੇ, ਮੈਂ ਦੋ ਲਾ ਦਿੰਦੇ। ਅਤੇ ਬਾਕੀ ਆ ਕੇਬਲ ਤੇ ਉਹਨਾਂ ਸਾਹਮਣੇ ਗੁਆਂਢੀਆਂ ਘਰੋਂ ਪਾਈ ਆ। ਇਹ ਕੇਬਲ ਜਦੋਂ ਮੋਟਰ ਚਲਾਉਣੀ ਹੁੰਦੀ ਆ ਅਤੇ ਉਦੋਂ ਆਪਾਂ ਚਾਲੂ ਕਰ ਲਈਦੀ ਆ। ਚਲੋ ਕੋਈ ਨਹੀਂ, ਆਪੋ ਆਪਣਾ ਬਣੂਗਾ ਸਹਿਜ ਸਹਿਜ ਵਧੀਆ, ਕੋਈ ਗੱਲ ਨਹੀਂ, ਘਬਰਾਉਣਾ ਨਹੀਂ, ਟੈਨਸ਼ਨ ਕਿਸੇ ਗੱਲ ਦੀ ਨਹੀਂ ਲੈਣੀ।
ਟੈਨਸ਼ਨ ਕਿਉਂ ਲੈਣੀ ਤੁਸੀਂ ਮੇਰੇ ਨਾਲ, ਟੈਨਸ਼ਨ ਕਿਉਂ ਲੈਣੀ।
ਹੂੰ। ਚਲੋ ਹਰ ਕਿਸੇ ਦਾ ਕਾਰੋਬਾਰ ਚੱਲਣਾ ਚਾਹੀਦਾ। ਅਸੀਂ ਤਾਂ ਹਰ ਦੁਆਵਾਂ ਕਰਦੇ ਹਾਂ ਕਿ ਕੋਈ ਵੀ ਬੰਦਾ ਵਾ ਨਾ ਆਪਣਾ ਕੰਮ ਕਾਰ ਕਰਨ ਡਿਆ, ਪਰਮਾਤਮਾ ਨੂੰ ਤਰੱਕੀਆਂ ਬਖਸ਼ੇ, ਕਾਰੋਬਾਰ 'ਚ ਵਾਧੇ ਪਾਵੇ। ਚਲੋ ਜੀਂਦੇ ਵੱਸਦੇ ਰਹਿਣ ਸਾਰੇ, ਤਰੱਕੀਆਂ ਬਖਸ਼ਣ। ਅਤੇ ਸਾਨੂੰ ਸਪੋਰਟ ਕਰਨ ਵਾਲਿਆਂ ਦੀ ਵੀ ਬਹੁਤ ਦਿਲੋਂ ਧੰਨਵਾਦ ਉਹਨਾਂ ਦਾ ਜਿਹੜਾ ਸਾਨੂੰ ਸਪੋਰਟ ਕਰਦੇ ਨੇ।
ਜਾਂਦੇ ਜਾਂਦੇ ਆਪਾਂ ਡੈਡੀ ਹੁਣਾਂ ਦੇ ਪਲਾਟ 'ਚ ਵੀ ਵੇਖ ਕੇ ਜਾਵਾਂਗੇ ਉੱਥੇ।
ਵੇਖ ਕੇ ਜਾਵਾਂਗੇ ਫਿਰ ਉਹਨਾਂ ਨੇ ਵਲੋਗ ਦੇਖ ਆਪਣੇ ਚਲ ਗਏ ਪਲਾਟ 'ਚ, ਆਪਣੇ ਘਰ ਚਲ ਗਏ ਤੇ ਉੱਧਰ ਨਹੀਂ ਗਏ।
ਹੁਣ ਲੈ ਸਬਜ਼ੀ ਸੁਬਜ਼ੀ ਵੇਖ ਲੈਂਦੇ ਉੱਥੋਂ, ਜੇ ਕੋਈ ਲੱਗੀ ਹੈ ਤੋੜ ਕੇ ਲੈ ਜਾਂਦੇ, ਜ਼ਰੂਰ ਪੈਸੇ ਖਰਚਣੇ।
ਆ ਜ਼ਰੂਰ ਕ ਖਰਚਣੇ, ਹੁਣ ਫਾਇਦਾ ਤਾਂ ਲਈਏ ਜੇ ਆਏ ਆ ਤੇ।
ਆਹੋ, ਉਹਨਾਂ ਦੇ ਘਰ 'ਚ ਰਹਿਣਾ ਵਾ ਤੇ ਫਿਰ ਸਬਜ਼ੀ ਵੀ ਉੱਥੋਂ ਤੋੜ ਤਾੜ ਕੇ ਲੈ ਜਾਂਦੇ, ਜੋ ਵੀ ਲੱਗਾ ਹਨਾ।
ਜੋ ਵੀ ਲਾਇਆ ਡੈਡੀ ਨੇ।
ਜਿਹੜੀ ਲੱਗੀ ਹੈ, ਜਿਹੜੀ ਖਾਣ ਯੋਗ ਉਹ ਲੈ ਜਾਂਦੇ, ਜਿਵੇਂ ਬੈਂਗਣ ਸ਼ੈਂਗਣ ਹੋਏ, ਹੋਰ ਕੋਈ ਆਈਟਮ ਲੱਗੀ ਹੋਵੇ ਦੇਖਦੇ ਹਾਂ ਜਾ ਕੇ ਉੱਥੇ ਲੱਗਿਆ ਵੀ ਆ ਕਿ ਇੱਦਾਂ ਹੀ ਆ। ਹੁਣ ਆਪਾਂ ਚੱਲੇ ਹਾਂ ਘਰ, ਕਿਉਂਕਿ ਪਹਿਲਾਂ ਸੋਚਿਆ ਸੀ ਡੈਡੀ ਹੁਣਾਂ ਵਾਲੇ ਪਲਾਟ ਵਿੱਚ ਜਾਵਾਂਗੇ, ਪਰ ਨਹੀਂ, ਧੁੰਦ ਕਾਫੀ ਪੈ ਚੁੱਕੀ ਆ ਹੁਣ, ਉਹਨਾਂ ਨੂੰ ਜਾਣਾ ਪੈਣਾ ਘਰੇ ਵਾਪਸ ਹੀ। ਧੁੰਦ ਵੀ ਕਾਫੀ ਆ ਨਾਲੇ ਤੇ ਨਾਲੇ ਠੰਡ ਹੀ ਬੜੀ ਹੋ ਗਈ ਆ। ਸਵੇਰੇ ਆਵਾਂਗੇ ਮਾਰਨਿੰਗ ਟਾਈਮ ਉੱਥੇ। ਚਲੋ ਮਿਲਦੇ ਹਾਂ ਫਿਰ ਘਰ ਜਾ ਕੇ।
Bye bye.
ਇੱਧਰ ਬਣਦੀ ਪਈ ਆ ਸਬਜ਼ੀ,
ਅਸੀਂ ਮੈਂ ਕਿਹਾ ਚੱਲ ਸੋਚਿਆ ਗੋਭੀ ਦੀ ਸਬਜ਼ੀ ਬਣਾ ਲੈਂਦੇ ਹਾਂ ਤੇ ਰੋਟੀ ਖਾਈਏ। ਵਧੀਆ ਜੀ ਸਬਜ਼ੀ ਬਣਾਉਂਦੇ ਆ। ਗੋਭੀ ਕਿੰਨੇ ਦਿਨ ਹੋ ਗਏ ਬਣਾਈ ਨਹੀਂ। ਮਟਰ ਹੀ ਖਾਈ ਜਾਂਦੇ, ਮਟਰ ਹੀ, ਆਲੂ ਮਟਰ ਹੀ ਮਸ਼ਹੂਰ ਹੋਏ।
ਰੋਟੀ ਆਪਣੀ ਆ ਚੁੱਕੀ ਆ। ਕਿਰਨ ਨੂੰ ਅਜੇ ਫਿਰ ਵੀ ਰੈਸਟ ਦੱਸੀ ਹੈ ਡਾਕਟਰ ਸਾਹਿਬ ਨੇ, ਤੇ ਫਿਰ ਵੀ ਕਿਰਨ ਚਲੋ ਥੋੜ੍ਹਾ ਬਹੁਤ ਘਰ ਦਾ ਕੰਮ ਹੁਣ ਕਰ ਲੈਂਦੀ ਆ ਆਪਣਾ ਇੱਧਰ ਉੱਧਰ ਦਾ, ਹਨਾ, ਕਰਨਾ ਪੈਂਦਾ ਤੁਹਾਨੂੰ ਪਤਾ ਹੀ ਆ ਫਿਰ ਹੈਂ। ਉੱਥੇ ਚਲੋ ਮੰਮੀ ਕਰ ਦਿੰਦੇ, ਹੁਣ ਇੱਥੇ ਹੁਣ ਕੋਈ ਅੱਜ ਅੱਜ ਦੇ ਕੱਲ੍ਹ ਦੇ ਗਏ ਆ, ਕੱਲ੍ਹ ਦੇ ਗਏ, ਅੱਜ ਗਏ, ਅੱਜ ਹੀ ਗਏ ਸੱਚ, ਅੱਜ ਹੀ ਗਏ ਨੇ।
ਅੱਜ ਕੀ?
ਵੈਸੇ ਤਾਂ ਕੱਲ੍ਹ ਸ਼ਾਮ ਨੂੰ ਜਾਣਾ, ਹੁਣ ਉਡੀਕਦੇ ਰਹੇ, ਫਿਰ ਫਿਰ ਅੱਜ ਗਏ ਨੇ ਮਾਰਨਿੰਗ ਟਾਈਮ। ਹੁਣ ਥੋੜ੍ਹਾ ਬਹੁਤ ਹੁਣ ਕੰਮ ਕਿਰਨ ਨੂੰ ਹੀ ਕਰਨਾ ਪੈਣਾ। ਚਲੋ ਠੀਕ ਆ, ਫਿਰ ਮਿਲਦੇ ਨੈਕਸਟ ਵਲੌਗ 'ਚ। ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ, ਤੇ ਜੇ ਨਵੇਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।
Bye bye.